ਅੱਜ ਮਲੋਟ ਬਠਿੰਡਾ ਰੋਡ ਤੇ ਵਾਪਰੇ ਇੱਕ ਦਰਦਨਾਕ ਹਾਦਸੇ ਵਿੱਚ ਮਿੱਟੀ ਵਾਲੇ ਟਿੱਪਰ ਨੇ ਇੱਕ ਮੋਟਰਸਾਈਕਲ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਕਰਕੇ ਮੋਟਰਸਾਈਕਲ ਤੇ ਸਵਾਰ ਭੈਣ ਭਰਾ ਇਸ ਹਾਦਸੇ ਦਾ ਸ਼ਿਕਾਰ ਹੋ ਗਏ, ਜਿਸ ਵਿੱਚ ਭੈਣ ਦੀ ਮੌਤ ਹੋ ਗਈ ਜਦਕਿ ਭਰਾ ਗੰਭੀਰ ਜ਼ਖਮੀ ਹੈ, ਜਿਸ ਨੂੰ ਇਲਾਜ ਲਈ ਮਲੋਟ ਸਰਕਾਰੀ ਹਸਪਤਾਲ ਭਰਤੀ ਕਰਾਇਆ ਗਿਆ ਹੈ। ਇਸ ਸੰਬੰਧੀ ਬਲਵਿੰਦਰ ਸਿੰਘ ਵਾਸੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਉਸ ਦੀ ਬੇਟੀ ਨੇ ਪਲੱਸ ਟੂ ਪਾਸ ਕੀਤੀ ਸੀ ਅਤੇ ਬਾਹਰ ਜਾਣ ਦੀ ਤਿਆਰੀ ਕਰ ਰਹੀ ਸੀ। ਅੱਜ ਸਵੇਰੇ ਉਹ ਆਪਣੇ ਕੰਮ ਤੇ ਚਲੇ ਗਏ, ਜਦਕਿ ਨੌਂ ਵਜੇ ਦੇ ਕਰੀਬ ਉਸ ਦਾ ਪੁੱਤਰ ਸ਼ਮਿੰਦਰ ਸਿੰਘ ਆਪਣੀ ਭੈਣ ਅਲੀਸ਼ਾ ਨੂੰ ਲੈ ਕੇ ਗਿੱਦੜਬਾਹਾ ਜਾ ਰਿਹਾ ਸੀ। ਮਲੋਟ ਬਠਿੰਡਾ ਰੋਡ ਤੇ ਬਾਈਪਾਸ ਕੋਲ ਇੱਕ ਅਗਿਆਤ ਵਾਹਨ ਨੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਦੋਨੋਂ ਭੈਣ ਭਰਾ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇੱਕ ਸੌ ਬਾਰਾਂ ਨੰਬਰ ਤੇ ਫੋਨ ਕਰਕੇ ਗੱਡੀ ਨੇ ਮਲੋਟ ਹਸਪਤਾਲ ਪਹੁੰਚਾਇਆ। ਮਲੋਟ ਹਸਪਤਾਲ ਦੇ ਡਾਕਟਰ ਅਮਿਤ ਨੇ ਦੱਸਿਆ ਕਿ ਨੌਂ ਵੱਜ ਕੇ ਚਾਲੀ ਮਿੰਟ ਤੇ ਇੱਕ ਲੜਕੀ ਤੇ ਲੜਕੇ ਨੂੰ ਹਸਪਤਾਲ ਲਿਜਾਂਦਾ ਗਿਆ। ਲੜਕੀ ਦੀ ਮੌਤ ਹੋ ਗਈ ਹੈ, ਜਦਕਿ ਲੜਕੇ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਉਹਨਾਂ ਕਿਹਾ ਕਿ ਲੜਕੀ ਦਾ ਇਲਾਜ ਮਲੋਟ ਵਿੱਚ ਕੀਤਾ ਜਾ ਰਿਹਾ ਹੈ। ਇਸ ਮਾਮਲੇ ਤੇ ਸਿਟੀ ਮਲੋਟ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਮੈਡਮ, ਇਹ ਜਿਹੜਾ ਐਕਸੀਡੈਂਟ ਹੋਇਆ ਅੱਜ, ਤੇ ਸੁਬਾਹ ਕਿੰਨੇ ਵਜੇ ਆਏ ਜੀ ਤੁਹਾਡੇ ਕੋਲ?
ਇਹ ਸਾਡੇ ਕੋਲ ਇੱਥੇ ਕਰੀਬ ਨੌਂ ਚਾਲੀ ਵਜੇ ਆਏ ਇੱਥੇ ਸੁਬਾਹ ਦੇ ਟਾਈਮ।
ਤੇ ਕਿੰਨੇ ਜਣਿਆਂ ਦਾ ਹੋਇਆ ਐਕਸੀਡੈਂਟ?
ਦੋ ਜਣੇ ਸੀਗੇ, ਇੱਕ ਮੇਲ ਹੈ, ਇੱਕ ਫੀਮੇਲ ਹੈ।
ਤੇ ਦੋਨੇ ਠੀਕ ਹੈ ਜੀ?
ਅਹ ਜਿਹੜਾ ਮੇਲ ਹੈ, ਉਹਦੇ ਤੇ ਇੰਜਰੀਜ਼ ਹੈ, ਉਹਦਾ ਟ੍ਰੀਟਮੈਂਟ ਸਟਾਰਟ ਕਰ ਦਿੱਤਾ ਹੈ। ਆਰਥੋਪੈਡਿਸ਼ਨ ਨੇ ਉਹਨਾਂ ਦਾ, ਡਾਕਟਰ ਅੰਕੁਸ਼ ਨੇ ਟ੍ਰੀਟਮੈਂਟ ਸਟਾਰਟ ਕੀਤਾ ਹੋਇਆ ਹੈ। ਜਿਹੜੇ ਫੀਮੇਲ ਹੈ, ਉਹ ਤਾਂ ਉਹਨਾਂ ਦੀ ਡੈਥ ਹੋਈ ਸੀ, ਬ੍ਰੌਟ ਡੈਡ ਹੀ ਹੋਈ ਹੈ।
ਠੀਕ ਹੈ ਜੀ। ਜਿਹੜੇ ਇੱਥੇ ਆ, ਉਹ ਇੱਥੇ ਹੀ ਹੈਗੇ ਆ ਕਿ ਬਾਹਰ ਤਾਂ ਨਹੀਂ ਭੇਜਿਆ ਉਹਨਾਂ ਨੂੰ?
ਨਹੀਂ ਜੀ ਨਹੀਂ, ਨਾਟ ਐਟ ਆਲ, ਅਸੀਂ ਇੱਥੇ ਹੀ ਟ੍ਰੀਟ ਕਰ ਰਹੇ ਹਾਂ ਉਹਨਾਂ ਨੂੰ।
ਜਿਹੜੀ ਉਹਨਾਂ ਦੇ ਮੁੰਡੇ ਉਹਨਾਂ ਦੀ ਹਾਲਤ ਠੀਕ ਹੈ ਜੀ?
ਅਹ ਜਿਹੜਾ ਮੇਲ ਪੇਸ਼ੈਂਟ ਹੈ, ਹਾਂਜੀ, ਉਹਨਾਂ ਦੇ ਫ੍ਰੈਕਚਰ ਸਸਪੈਕਟ ਹੋ ਰਿਹਾ ਤੇ ਡਾਕਟਰ ਅੰਕੁਸ਼ ਉਹਨਾਂ ਨੂੰ ਟ੍ਰੀਟ ਕਰ ਰਹੇ।
ਹਾਂਜੀ ਹਾਂਜੀ। ਹਾਂਜੀ।
ਪੇਸ਼ੈਂਟ ਕੌਨਸ਼ੀਅਸ ਹੈ।
ਮੇਰਾ ਬੇਟਾ ਤੇ ਬੇਟੀ ਹੈ ਜੀ।
ਕਿੱਥੇ ਹੋਇਆ ਜੀ?
ਬਠਿੰਡਾ ਰੋਡ ਤੇ ਜੀ।
ਬੇਟੀ ਮੈਰਿਡ ਸੀ ਕਿ ਅਨਮੈਰਿਡ?
ਅਨਮੈਰਿਡ ਹੈ ਜੀ।
ਉਹਦੀ ਡੈਥ ਹੋ ਗਈ?
ਹਾਂ- ਹਾਂਜੀ।
ਬੇਟਾ ਠੀਕ ਹੈ ਜੀ?
ਬੇਟਾ ਅਮ, ਸੱਟਾਂ ਲੱਗੀਆਂ ਹੋਈਆਂ, ਉਹ ਠੀਕ ਹੈ ਜੀ।
ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੈ?
ਪਤਾ ਨਹੀਂ ਲੱਗਿਆ ਜੀ, ਇਹਨਾਂ ਕਹਿੰਦੇ ਸਾਨੂੰ ਤਾਂ ਵੀ ਦੱਸਦੇ ਆ ਵੀ ਕੋਈ ਟਿੱਪਰ ਵੱਜਿਆ ਤੇ ਕੀ ਮਾਰਿਆ।
ਹੋਇਆ ਮਲੋਟ ਬਾਈਪਾਸ।
ਬਾਈਪਾਸ ਤੇ ਆਈ। ਮੈਂ ਤਾਂ ਆਪਦਾ ਡਿਊਟੀ ਜਾ ਰਿਹਾ ਸੀਗਾ, ਮੈਂ ਤਾਂ ਬੱਲੂਆਣੇ ਤੋਂ ਵਾਪਸ ਆਇਆ, ਮੈਂ ਆਪਦੀ ਡਿਊਟੀ ਜਾ ਰਿਹਾ ਸੀਗਾ।